ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਾਂਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾੜ ਤਪੰਦਾ ਤਿਸ ਲਗੈ, ਹਰਿ ਨਾਉ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਦੀ ਆਸ। ਦੋਐ ਭਾਏ ਵਿਗੁਚੀਐ, ਗਲ ਪਏ ਸੋ ਜਮ ਕੇ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ, 12 ਮਾਹਾਂ ਦੇ ਵਿੱਚੋਂ ਹਾੜ ਮਹੀਨਾ। ਆਓ ਤੁਸ਼ ਬੁੱਧੀ ਅਨੁਸਾਰ ਗੁਰੂ ਕਿਰਪਾ ਦੇ ਨਾਲ ਇਸ ਤੇ ਵਿਚਾਰ ਕਰੀਏ। ਪਿਆਰ ਨਾਲ ਜਪੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਜੇਠ ਮਹੀਨਾ ਖਤਮ ਹੋਣ ਤੋਂ ਬਾਅਦ ਆਉਂਦਾ ਹੈ ਹਾੜ ਮਹੀਨਾ। ਹਾੜ ਮਹੀਨਾ ਨਾਨਕਸ਼ਾਹੀ ਸੰਮਤ ਅਤੇ ਬਿਕਰਮੀ ਸਾਲ ਦਾ ਚੌਥਾ ਮਹੀਨਾ ਹੈ ਤੇ ਇਹ ਜੂਨ ਅਤੇ ਜੁਲਾਈ ਦੇ ਵਿਚਾਲੇ ਆਉਂਦਾ ਹੈ। ਇਸ ਮਹੀਨੇ ਦੇ ਵਿੱਚ ਵੀ 31 ਦਿਨ ਹੁੰਦੇ ਆ, ਪਰ ਕਦੀ-ਕਦੀ 32 ਦਿਨ ਵੀ ਆ ਜਾਂਦੇ ਆ। ਇੱਕ ਮੁਹਾਵਰਾ ਆਮ ਹੀ ਬੋਲਿਆ ਜਾਂਦਾ ਹੈ ਕਿ ਅਬ ਪਛਤਾਏ ਕਿਆ ਹੋਏ ਜਬ ਚਿੜੀਆ ਚੁਗ ਗਈ ਖੇਤ। ਕਹਿੰਦੇ ਨੇ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਚੰਗੀ ਤਰ੍ਹਾਂ ਹਲ ਵਾਹ ਕੇ ਜ਼ਮੀਨ ਤਿਆਰ ਕੀਤੀ, ਉਸ ਵਿੱਚ ਮਹਿੰਗੇ ਭਾਅ ਦਾ ਬੀ ਤੇ ਖਾਦ ਪਾਈ। ਅਚਾਨਕ ਕਿਸਾਨ ਨੂੰ ਕੋਈ ਕੰਮ ਪੈ ਗਿਆ ਤੇ ਆਪਣੇ ਵੱਡੇ ਲੜਕੇ ਨੂੰ ਕਹਿ ਆਇਆ ਕਿ ਪੁੱਤਰਾ, ਆ ਖੇਤ ਵਿੱਚ ਸੁਹਾਗਾ ਮਾਰ ਦੇਵੀਂ ਤਾਂ ਕਿ ਬੀਜ ਢਕਿਆ ਜਾਵੇ। ਵੱਡੇ ਲੜਕੇ ਨੇ ਬੀਜੇ ਹੋਏ ਖੇਤ ਵਿੱਚ 2 ਦਿਨ ਸੁਹਾਗਾ ਹੀ ਨਾ ਫੇਰਿਆ, ਭਾਵ ਬੀਜ ਨੂੰ ਢੱਕਿਆ ਹੀ ਨਾ। ਨਤੀਜਾ ਇਹ ਨਿਕਲਿਆ ਕਿ ਬੀਜੇ ਹੋਏ ਬੀਜ ਨੂੰ ਚਿੜੀਆਂ ਨੇ ਚੁਗ ਲਿਆ, ਖਾਦ ਪਾਈ, ਹਲ ਵਾਹਿਆ ਵਿਅਰਥ ਚਲਾ ਗਿਆ। ਵੱਡੇ ਕਾਕਾ ਜੀ ਨੇ ਸਮੇਂ ਦੀ ਸੰਭਾਲ ਹੀ ਨਾ ਕੀਤੀ, ਆਰਥਿਕ ਨੁਕਸਾਨ ਹੋ ਗਿਆ। ਹੁਣ ਸਾਰੇ ਪਰਿਵਾਰ ਕੋਲ ਕੇਵਲ ਪਛਤਾਵਾ ਹੀ ਰਹਿ ਗਿਆ। ਸਮਾਂ ਲੰਘ ਜਾਣ ਤੇ ਪੱਲੇ ਪਛਤਾਵਾ ਹੀ ਰਹਿ ਜਾਂਦਾ ਹੈ। ਸਾਧ ਸੰਗਤ ਜੀ, ਬਹੁਤ ਵਾਰੀ ਸਕੂਲ ਕਾਲਜ ਵਿੱਚ ਪੜ੍ਹ ਰਹੇ ਵਿਦਿਆਰਥੀ ਵੀ ਇਹ ਸੋਚਦੇ ਹਨ ਕਿ ਕੋਈ ਗੱਲ ਨਹੀਂ, ਅਜੇ ਸਾਰਾ ਸਾਲ ਪਿਆ ਹੈ, ਜਦੋਂ ਪ੍ਰੀਖਿਆ ਨੇੜੇ ਆਏਗੀ ਆਪਾਂ ਰਾਤ ਦਿਨ ਇੱਕ ਕਰਕੇ ਪੜ੍ਹ ਲਵਾਂਗੇ। ਇਮਤਿਹਾਨ ਨੇੜੇ ਆਇਆ ਕਦੇ ਵੀ ਨਹੀਂ ਪੜ੍ਹਿਆ ਜਾ ਸਕਦਾ, ਕਿਉਂਕਿ ਕੰਮ ਦਾ ਬੋਝ ਹੀ ਬਹੁਤ ਜ਼ਿਆਦਾ ਹੋ ਜਾਂਦਾ ਹੈ। ਵਿਦਿਆਰਥੀ ਇਸ ਸੋਚ ਵਿੱਚ ਹੀ ਸਮਾਂ ਲਗਾ ਦਿੰਦਾ ਕਿ ਪਹਿਲਾਂ ਕਿਹੜਾ ਵਿਸ਼ਾ ਪੜ੍ਹਾਂ। ਸਾਧ ਸੰਗਤ ਜੀ, ਤਰੱਕੀ ਦੀਆਂ ਮੰਜ਼ਲਾਂ ਉਹੀ ਤੈਅ ਕਰਦਾ ਜਿਸ ਨੇ ਸਮੇਂ ਦੀ ਸੰਭਾਲ ਕੀਤੀ ਹੈ। ਹਿਟਲਰ ਦਾ ਜਰਨੈਲ 5 ਮਿੰਟ ਲੇਟ ਹੋਣ ਨਾਲ ਜਰਮਨੀ ਜਿੱਤੀ ਹੋਈ ਬਾਜੀ ਹਾਰ ਗਿਆ ਸੀ ਤੇ ਘਰ ਵਿੱਚ ਸਿਆਣੀ ਪਤਨੀ ਸਾਰੇ ਪਰਿਵਾਰ ਤੋਂ ਪਹਿਲਾਂ ਉੱਠਦੀ ਹੈ।
ਤੇ ਸਾਰੇ ਪਰਿਵਾਰ ਨਾਲੋਂ ਪਿੱਛੋਂ ਸੌਂਦੀ ਹੈ। ਇਸੇ ਲਈ ਸਿੱਖੀ ਸਵੇਰ ਵੇਲੇ ਦਾ ਵਕਤ ਸੰਭਾਲਣ ਤੇ ਜ਼ੋਰ ਦਿੰਦੀ ਹੈ। ਅੰਮ੍ਰਿਤ ਵੇਲੇ ਉੱਠਣ ਦਾ ਅਰਥ ਹੀ ਸਮੇਂ ਦੀ ਸੰਭਾਲ ਕਰਨਾ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਮੇਂ ਅਨੁਸਾਰ ਤੁਰਿਆ ਹੋਇਆ ਮਨੁੱਖ ਸਮੇਂ ਅਨੁਸਾਰ ਹੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਹਾੜ ਮਹੀਨੇ ਦੇ ਰਾਹੀਂ ਗੁਰਦੇਵ ਪਿਤਾ ਨੇ ਇੱਕ ਖਿਆਲ ਦਿੱਤਾ ਹੈ ਜੋ ਸਾਰੀ ਦੁਨੀਆ ਨੂੰ ਤਰੱਕੀ ਦਾ ਰਾਹ ਦੱਸਦਾ ਹੈ ਤੇ ਮੁਲਕ ਵਿਕਾਸ ਕਰਦੇ ਨੇ। ਸਾਧ ਸੰਗਤ ਜੀ, ਗੁਰਬਾਣੀ ਤ੍ਰੈ ਕਾਲ ਸੱਚ ਹੈ। ਭੂਤ, ਭਵਿੱਖ ਤੇ ਵਰਤਮਾਨ ਕਾਲ, ਤਿੰਨ ਕਾਲਾਂ ਦੇ ਵਿੱਚ ਸੱਚ ਹੈ। ਭਾਵ ਜੋ ਸਚਾਈਆਂ ਗੁਰਬਾਣੀ ਦੱਸਦੀ ਹੈ, ਉਹ ਸਾਰੀਆਂ ਦੁਨੀਆ ਤੇ ਲਾਗੂ ਹੁੰਦੀਆਂ ਨੇ। 12 ਮਾਹਾਂ ਵਿੱਚ ਮਹੀਨਿਆਂ ਦਾ ਨਾਂ ਲੈ ਕੇ ਆਤਮਿਕ ਉਪਦੇਸ਼ ਦਿੱਤਾ ਹੈ। ਜੇ ਹਾੜ ਦੇ ਮਹੀਨੇ ਦੀ ਹੀ ਕੇਵਲ ਮਾਨਤਾ ਹੋਵੇ ਤਾਂ ਹਾੜ ਦਾ ਮਹੀਨਾ ਸਾਰਿਆਂ ਮੁਲਕਾਂ ਵਿੱਚ ਇੱਕਸਾਰ ਨਹੀਂ ਹੁੰਦਾ। ਪੰਜਾਬ ਦੀ ਧਰਤੀ ਤੇ ਹਾੜ ਦੇ ਮਹੀਨੇ ਵਿੱਚ ਗਰਮੀ ਹੁੰਦੀ ਹੈ, ਧਰਤੀ ਤੱਤੀ ਤਵੀ ਵਾਂਗ ਤਪੀ ਹੁੰਦੀ ਹੈ, ਜਦ ਕਿ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਠੰਡ ਹੁੰਦੀ ਹੈ। ਇਹਨਾਂ ਮੁਲਕਾਂ ਵਿੱਚ ਕੁਝ ਥਾਵਾਂ ਤੇ ਹਾੜ ਦੇ ਮਹੀਨੇ ਵਿੱਚ ਬਰਫ਼ ਵੀ ਪੈਂਦੀ ਹੈ। ਹੁਣ ਇਸ ਦਾ ਜਵਾਬ ਹੈ ਕਿ ਹਾੜ ਦੇ ਮਹੀਨੇ ਰਾਹੀਂ ਗੁਰੂ ਸਾਹਿਬ ਜੀ ਸੱਚ ਦਾ ਉਪਦੇਸ਼ ਦੇ ਰਹੇ ਹਨ, ਨਾ ਕਿ ਮਹੀਨੇ ਜਾਂ ਦਿਨਾਂ ਦੀ ਕੋਈ ਮਾਨਤਾ ਦੱਸ ਰਹੇ ਹਨ। ਮੰਨ ਲਓ ਕਿ ਹਾੜ ਦੇ ਮਹੀਨੇ ਵਿੱਚ ਬੰਦੇ ਨੂੰ ਗਰਮੀ ਲੱਗਦੀ ਹੈ, ਤਾਂ ਉਹ ਆਪਣੇ ਸੁੱਖ ਲਈ ਏਸੀ ਜਾਂ ਕੂਲਰ ਲਾ ਲਏਗਾ। ਜੇ ਏਸੀ ਕੂਲਰ ਨਾ ਹੋਇਆ ਤਾਂ ਪੱਖੇ ਦਾ ਪ੍ਰਬੰਧ ਕਰ ਲਏਗਾ। ਸਰੀਰ ਨੂੰ ਲੱਗ ਰਹੀ ਗਰਮੀ ਤਾਂ ਦੂਰ ਹੋ ਜਾਏਗੀ, ਪਰ ਜੋ ਮਨ ਤਪਿਆ ਪਿਆ ਹੈ ਉਹ ਕਿਵੇਂ ਸ਼ੀਤਲ ਹੋਏਗਾ? ਉਸ ਨੂੰ ਕਿਵੇਂ ਠੰਡ ਪਹੁੰਚੇਗੀ? ਉਸ ਨੂੰ ਏਸੀ ਆਦਿ ਨਾਲ ਵੀ ਠੰਡ ਨਹੀਂ ਪਹੁੰਚ ਸਕਦੀ। ਹਾੜ ਦੇ ਮਹੀਨੇ ਦੀ ਗਰਮੀ ਦੀ ਗੱਲ ਨਹੀਂ, ਸਗੋਂ ਮਨੁੱਖ ਦੇ ਗਰਮ ਸੁਭਾਅ ਦੀ ਵਿਚਾਰ ਦਿੱਤੀ ਜਾ ਰਹੀ ਹੈ। ਗੁਰਬਾਣੀ ਦੀਆਂ ਉਦਾਹਰਣਾਂ ਬਹੁਤ ਕੀਮਤੀ ਹਨ, ਜਿਨ੍ਹਾਂ ਰਾਹੀਂ ਬਹੁਤ ਹੀ ਸੌਖੇ ਢੰਗ ਨਾਲ ਮਨੁੱਖ ਨੂੰ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਮਿਲਦਾ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਨੇ ਕਿ ਹਾੜ ਦੇ ਮਹੀਨੇ ਵਿੱਚ ਗਰਮੀ ਬਹੁਤ ਹੁੰਦੀ ਹੈ। ਹਾੜ ਦੀ ਤੇਜ਼ ਗਰਮੀ ਏਸੀ, ਕੂਲਰ ਤੇ ਪੱਖੇ ਤੋਂ ਬਿਨਾਂ ਨਹੀਂ ਦੂਰ ਹੋ ਸਕਦੀ।
ਇਸੇ ਤਰ੍ਹਾਂ ਮਨ ਵਿਚਲੀ ਈਰਖਾ, ਤ੍ਰਿਸ਼ਨਾ ਤੇ ਨਿੰਦਿਆ ਦੀ ਗਰਮੀ, ਅੰਦਰਲਾ ਸਾੜਾ, ਅੰਦਰਲੀ ਤਪਸ਼ ਗੁਰੂ ਉਪਦੇਸ਼ ਤੋਂ ਬਿਨਾਂ ਦੂਰ ਨਹੀਂ ਹੋ ਸਕਦੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਦੂਰ ਹੋ ਸਕਦੀ। ਹਾੜ ਮਹੀਨੇ ਬਾਰੇ ਮੇਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਆਪਣੀ ਬਾਣੀ ਤੁਖਾਰੀ ਰਾਗ ਦੇ ਵਿੱਚ ਫਰਮਾਨ ਕਰਦੇ ਨੇ। ਤੁਖਾਰੀ ਸ਼ੰਤ ਮਹੱਲਾ ਪਹਿਲਾ ਬਾਰਹ ਮਾਹ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਸਾੜ ਭਲਾ ਸੂਰਜ ਗਗਨ ਤਪੈ, ਧਰਤੀ ਦੂਖ ਸਹੈ ਸੋਖੈ ਅਗਨ ਭਖੈ, ਅਗਨ ਰਸ ਸੋਖੈ ਮਰੀਐ ਧੋਖੈ, ਭੀ ਸੋ ਕਿਰਤ ਨ ਹਾਰੇ, ਰਥ ਫਿਰੈ ਛਾਇਆ ਧਨ ਤਾਕੈ, ਟੀਡ ਲਵੈ ਮੰਝ ਬਾਰੇ, ਅਵਗਣ ਬਾਂਧ ਚਲੀ ਦੁੱਖ ਆਗੈ, ਸੁਖ ਤਿਸ ਸਾਚ ਸੰਭਾਲੇ। ਨਾਨਕ ਜਿਸਨੂੰ ਇਹ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਵਿੱਚ ਫਰਮਾਨ ਕਰਦੇ ਨੇ, ਬਾਰਾ ਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਸਾੜ ਤਪੰਦਾ ਤਿਸ ਲਗੈ, ਹਰ ਨਾਹੁ ਨਾ ਜਿਨਾ ਪਾਸ, ਜਗਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਅਸਾੜ ਤੋਂ ਭਾਵ ਹੈ ਹਾੜ ਦਾ ਮਹੀਨਾ, ਤਪੰਦਾ ਤੋਂ ਭਾਵ ਹੈ ਤਪਦਾ ਹੈ। ਹਰ ਨਾਹੋ ਭਾਵ ਹਰੀ ਪਰਮਾਤਮਾ, ਮਾਲਕ, ਖਸਮ। ਜਗਜੀਵਨ ਪੁਰਖ ਤਿਆਗ ਕੈ, ਜਗਜੀਵਨ ਪੁਰਖ ਤੋਂ ਭਾਵ ਹੈ ਜੱਗ ਨੂੰ, ਦੁਨੀਆ ਨੂੰ ਜੀਵਨ ਦੇਣ ਵਾਲਾ ਮਾਲਕ। ਗੁਰੂ ਸਾਹਿਬ ਜੀ ਫਰਮਾ ਰਹੇ ਹਨ ਕਿ ਹਾੜ ਦਾ ਮਹੀਨਾ ਉਸ ਜੀਵ ਨੂੰ ਤਪਦਾ ਪ੍ਰਤੀਤ ਹੁੰਦਾ ਹੈ। ਉਹ ਜੀਵ ਹਾੜ ਦੇ ਮਹੀਨੇ ਵਾਂਗ ਤਪਦੇ ਕਲਪਦੇ ਰਹਿੰਦੇ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਪਤੀ ਨਹੀਂ ਵਸਦਾ, ਪਰਮਾਤਮਾ ਦਾ ਨਾਮ ਨਹੀਂ ਵਸਦਾ, ਜਿਹੜੇ ਜਗਤ ਦੇ ਸਹਾਰੇ ਪਰਮਾਤਮਾ ਦਾ ਆਸਰਾ ਛੱਡ ਕੇ ਬੰਦਿਆਂ ਦੀਆਂ ਆਸਾਂ ਬਣਾਈ ਰੱਖਦੇ ਨੇ ਕਿ ਖਬਰੇ ਸਾਨੂੰ ਉਹ ਭਵਜਲ ਤੋਂ ਪਾਰ ਲਾ ਦੇਣਗੇ। ਨਹੀਂ ਭਾਈ ਨਹੀਂ, ਇੱਥੇ ਤਾਂ ਪੂਰੇ ਗੁਰੂ ਨੇ ਹੀ ਬੇੜਾ ਪਾਰ ਲਾਉਣਾ ਹੈ। ਗੁਰੂ ਸਾਹਿਬ ਸੁਖਮਨੀ ਸਾਹਿਬ ਦੇ ਵਿੱਚ ਕਿੰਨਾ ਪਿਆਰਾ ਉਪਦੇਸ਼ ਦੇ ਰਹੇ ਨੇ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਮਨੁੱਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕੈ ਭਗਵਾਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦੂਏ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਦੂਏ ਭਾਏ ਭਾਵ ਪ੍ਰਭੂ ਤੋਂ ਬਿਨਾਂ ਕਿਸੇ ਦੂਜੇ ਪਿਆਰ ਵਿੱਚ। ਵਿਗੁਚੀਏ ਤੋਂ ਭਾਵ ਹੈ ਖੱਜਲ ਖੁਆਰ ਹੋਈਦਾ ਹੈ। ਗਲ ਪਈ ਸੋ ਜਮ ਕੀ ਫਾਸ, ਉਹਦੇ ਗਲ ਵਿੱਚ ਜਮ ਦੀ ਫਾਹੀ ਪੈ ਜਾਂਦੀ ਹੈ। ਜੇਹਾ ਬੀਜੈ ਸੋ ਲੁਣੈ, ਲੁਣੇ ਤੋਂ ਭਾਵ ਹੈ ਜਿਹੋ ਜਿਹਾ ਬੀਜਦਾ ਉਹੋ ਜਿਹਾ ਵੱਢ ਲੈਂਦਾ ਹੈ। ਮੱਥੇ ਜੋ ਲਿਖਿਆਸ, ਜਿਹੋ ਜਿਹਾ ਮੱਥੇ ਤੇ ਲੇਖ ਲਿਖਿਆ ਹੁੰਦਾ ਹੈ। ਪ੍ਰਭੂ ਤੋਂ ਬਿਨਾਂ ਕਿਸੇ ਹੋਰ ਦੇ ਆਸਰੇ ਰਿਹਾਂ ਖੱਜਲ ਖੁਆਰੀ ਹੋਈਦਾ ਹੈ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ। ਇਹ ਵਿਚਾਰ ਵੀ ਵਿਰਲੇ ਬੰਦਿਆਂ ਨੇ ਹੀ ਕੀਤੀ ਹੈ। ਜੋ ਵੀ ਕੋਈ ਹੋਰ ਸਹਾਰਾ ਤੱਕਦਾ ਹੈ, ਉਸ ਦੇ ਗਲ ਵਿੱਚ ਜਮ ਦੀ ਫਾਹੀ ਪੈਂਦੀ ਹੈ। ਉਸ ਦਾ ਜੀਵਨ ਸਦਾ ਸਹਿਮ ਨਾਲ ਬੀਤਦਾ ਹੈ। ਕੁਦਰਤ ਦਾ ਨਿਯਮ ਹੀ ਐਸਾ ਹੈ ਕਿ ਮਨੁੱਖ ਜਿਹਾ ਬੀਜ ਬੀਜਦਾ ਹੈ, ਕੀਤੇ ਕਰਮਾਂ ਅਨੁਸਾਰ ਜਿਹੜਾ ਲੇਖ ਉਸ ਦੇ ਮੱਥੇ ਉੱਤੇ ਲਿਖਿਆ ਜਾਂਦਾ ਹੈ, ਉਹੋ ਜਿਹਾ ਫਲ ਉਹ ਪ੍ਰਾਪਤ ਕਰਦਾ ਹੈ। ਰੈਣ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਾਹ ਹੋਏ ਖਲਾਸ। ਰੈਣ ਤੋਂ ਭਾਵ ਹੈ ਰਾਤ। ਰੈਣ ਵਿਹਾਣੀ ਪਛਤਾਣੀ, ਪਛਤਾਣੀ ਤੋਂ ਭਾਵ ਹੈ ਪਛਤਾਵਾ। ਉੱਠ ਚਲੀ ਗਈ ਨਿਰਾਸ, ਨਿਰਾਸ ਤੋਂ ਭਾਵ ਹੈ ਟੁੱਟੇ ਹੋਏ ਦਿਲ ਨਾਲ। ਜਿਨ ਕੋ ਸਾਧੂ ਭੇਟੀਐ, ਭੇਟੀਏ ਤੋਂ ਭਾਵ ਹੈ ਗੁਰੂ ਦਾ ਮਿਲਾਪ। ਸੋ ਦਰਗਹਿ ਹੋਏ ਖਲਾਸ, ਖਲਾਸ ਤੋਂ ਭਾਵ ਹੈ ਸੁਰਖਰੂ, ਆਦਰਯੋਗ। ਦੁਨੀਆ ਨੂੰ ਜੀਵਨ ਦੇਣ ਵਾਲੇ ਮਾਲਕ ਨੂੰ ਵਿਸਾਰਨ ਵਾਲੀ ਜੀਵ ਇਸਤਰੀ ਦੀ ਸਾਰੀ ਜ਼ਿੰਦਗੀ ਪਛਤਾਵਿਆਂ ਵਿੱਚ ਹੀ ਗੁਜ਼ਰਦੀ ਹੈ। ਉਹ ਜਗਤ ਤੋਂ, ਇਸ ਦੁਨੀਆ ਤੋਂ, ਸੰਸਾਰ ਤੋਂ ਟੁੱਟੇ ਹੋਏ ਦਿਲ ਨਾਲ ਹੀ ਤੁਰ ਪੈਂਦੀ ਆ। ਜਿਨ੍ਹਾਂ ਬੰਦਿਆਂ ਨੂੰ ਗੁਰੂ ਮਿਲ ਪੈਂਦਾ ਹੈ, ਉਹ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਸੁਰਖਰੂ ਹੁੰਦੇ ਹਨ, ਆਦਰ ਮਾਣ ਪਾਉਂਦੇ ਹਨ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਹੇ ਪ੍ਰਭੂ, ਤੇਰੇ ਅੱਗੇ ਨਾਨਕ ਦੀ ਬੇਨਤੀ ਹੈ, ਅਰਦਾਸ ਹੈ ਕਿ ਆਪਣੀ ਮਿਹਰ ਕਰ ਤੇ ਤੇਰੇ ਦਰਸ਼ਨ ਦੀ ਤਾਂਘ ਬਣੀ ਰਹੇ, ਤੇਰੇ ਦਰਸ਼ਨ ਦੀ ਪਿਆਸ ਬਣੀ ਰਹੇ, ਕਿਉਂਕਿ ਹੇ ਪ੍ਰਭੂ, ਤੇਰੇ ਬਿਨਾਂ ਮੇਰਾ ਕੋਈ ਹੋਰ ਆਸਰਾ ਨਹੀਂ, ਤੇਰੇ ਬਿਨਾਂ ਮੇਰਾ ਕੋਈ ਹੋਰ ਸਹਾਰਾ ਨਹੀਂ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦੇ ਚਰਨਾਂ ਦਾ ਨਿਵਾਸ ਬਣਿਆ ਰਹੇ, ਉਸ ਨੂੰ ਤਪਦਾ ਹਾੜ ਵੀ ਸੁਹਾਵਣਾ ਜਾਪਦਾ ਹੈ। ਉਸ ਨੂੰ ਦੁਨੀਆ ਦੇ ਦੁੱਖ ਕਲੇਸ਼ ਵੀ ਦੁਖੀ ਨਹੀਂ ਕਰ ਸਕਦੇ। ਹਾੜ ਦੇ ਮਹੀਨੇ ਵਾਲੀ ਗਰਮੀ ਵਿੱਚ ਤਪੀ ਹੋਈ ਜ਼ਿੰਦਗੀ ਵਿੱਚ ਰਵਾਨਗੀ, ਤਾਜ਼ਗੀ ਆ ਜਾਂਦੀ ਹੈ, ਜੇ ਰੱਬੀ ਗੁਣਾਂ ਨਾਲ ਸਾਂਝ ਪਾ ਲਈਏ। ਜੇ ਰੱਬੀ ਗੁਣਾਂ ਨਾਲ ਸਾਂਝ ਪਾ ਲਈਏ ਤਾਂ ਪਹਿਲੀ ਗੱਲ ਸਰੀਰਕ ਦੁੱਖ ਆਉਂਦਾ ਨਹੀਂ। ਜੇ ਆ ਵੀ ਗਿਆ ਤੇ ਤਨ ਨੂੰ ਦੁੱਖ ਭਾਵੇਂ ਹੋ ਗਿਆ, ਪਰ ਮਨ ਨੂੰ ਦੁੱਖ ਨਹੀਂ ਹੁੰਦਾ, ਮਨ ਦੁਖੀ ਨਹੀਂ ਹੋਏਗਾ। ਗੁਰੂ ਸਾਹਿਬ ਜੀ ਸ਼ਲੋਕ ਵਾਰਾਂ ਤੇ ਵਧੀਕ ਵਿੱਚ ਬੜਾ ਪਿਆਰਾ ਉਪਦੇਸ਼ ਦੇ ਰਹੇ ਨੇ। ਜਿਨ੍ਹਾਂ ਇੱਕ ਮਨ ਇੱਕ ਚਿੱਤ ਧਿਆਇਆ, ਸਤਿਗੁਰ ਸੋ ਚਿੱਤ ਲਾਏ, ਤਿਨ ਕੀ ਦੁੱਖ ਭੁੱਖ ਹਉਮੈ ਵੱਡਾ ਰੋਗ ਗਿਆ, ਨਿਰਦੋਖ ਭਏ ਲਿਵ ਲਾਏ। ਗੁਣ ਗਾਵੈ ਗੁਣ ਉਚਰੈ, ਗੁਣ ਮਹਿ ਸਭੈ ਸਮਾਏ। ਨਾਨਕ ਗੁਰ ਪੂਰੇ ਤੇ ਪਾਇਆ, ਸਹਿਜ ਮਿਲਿਆ ਪ੍ਰਭ ਆਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਇਤਨੀ ਕੁ ਸੇਵਾ ਪ੍ਰਵਾਨ ਕਰਿਓ। ਤੁਸੀਂ ਵੀ ਅਰਦਾਸ ਬੇਨਤੀ ਕਰਿਓ, ਅਕਾਲ ਪੁਰਖ ਵਾਹਿਗੁਰੂ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜੀ ਰੱਖਣ, ਦਾਸ ਤੋਂ ਸੇਵਾ ਲੈਂਦੇ ਰਹਿਣ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਗੁਰਸਿੱਖੀ ਦੀ ਦਾਤ, ਬਾਣੀ ਤੇ ਬਾਣੇ ਦੀ ਦਾਤ, ਚੜ੍ਹਦੀ ਕਲਾ ਵਾਲਾ ਉੱਚਾ ਤੇ ਸੁੱਚਾ ਜੀਵਨ ਬਖਸ਼ਣ, ਸਾਰਿਆਂ ਨੂੰ ਢੇਰ ਸਾਰੀਆਂ ਖੁਸ਼ੀਆਂ ਬਖਸ਼ਣ ਜੀ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।